ਪੰਦਰਾਂ ਅਗਸਤ ਨੂੰ ਬਠਿੰਡਾ ਦੇ ਬਾਜ਼ਾਰ ਬੰਦ ਕਰਨ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਹੋਇਆ ਪੱਬਾਂ ਭਾਰ। ਅੱਜ ਡਿਪਟੀ ਕਮਿਸ਼ਨਰ ਵੱਲੋਂ ਕੀਤੀ ਗਈ ਇੱਥੇ ਵਪਾਰੀਆਂ ਦੇ ਨਾਲ ਮਿੰਨੀ ਸੈਕਟਰੀਏਟ ਵਿਖੇ ਇੱਕ ਮੀਟਿੰਗ। ਮਾਮਲਾ ਮੰਗਲਵਾਰ ਨੂੰ ਚਾਰ ਵਜੇ ਦੇ ਲਗਭਗ ਦਾ। ਬਠਿੰਡਾ ਦੇ ਡੀਸੀ ਦੇ ਨਾਲ ਮੀਟਿੰਗ ਕਰਨ ਆਏ ਵਪਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੀ ਮਲਟੀ ਸਟੋਰੀ ਪਾਰਕਿੰਗ ਦੇ ਠੇਕੇਦਾਰ ਵੱਲੋਂ ਜੋ ਬਾਜ਼ਾਰਾਂ ਦੇ ਵਿੱਚ ਗੱਡੀਆਂ ਉਹਨਾਂ ਦੀ ਦੁਕਾਨਾਂ ਤੇ ਆਉਂਦੀਆਂ ਹਨ, ਜਦ ਹੀ ਉਹ ਵਿਅਕਤੀ ਗੱਡੀ 'ਚੋਂ ਬਾਹਰ ਨਿਕਲਦੇ ਤਾਂ ਉਹਨਾਂ ਵੱਲੋਂ ਗੱਡੀਆਂ ਨੂੰ ਲੌਕ ਕਰ ਦਿੱਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਇਹ ਗੱਡੀਆਂ ਟੋ ਆਪਣਾ ਕਰ ਲਈਆਂ ਜਾਂਦੀਆਂ, ਉਹਨਾਂ ਤੋਂ ਮੋਟੇ ਪੈਸੇ ਵਸੂਲੇ ਜਾਂਦੇ ਹੈ, ਜਿਸ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਇਸ ਨੂੰ ਲੈ ਕੇ ਹੰਗਾਮੇ ਹੋ ਰਹੇ ਹਨ। ਅਤੇ ਇਹਨਾਂ ਵੱਲੋਂ ਪਿਛਲੇ ਦਿਨੀਂ ਇੱਕ ਮੀਟਿੰਗ ਕਰਕੇ ਪੰਦਰਾਂ ਅਗਸਤ ਨੂੰ ਬਾਜ਼ਾਰ ਬੰਦ ਕਰਨ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਹੁਣ ਪੱਬਾਂ ਭਾਰ ਹੁੰਦਾ ਹੋਇਆ ਦਿਖਾਈ ਦੇ ਰਿਹਾ। ਅਤੇ ਅੱਜ ਇੱਥੇ ਵਪਾਰੀਆਂ ਦੇ ਨਾਲ ਮਿੰਨੀ ਸੈਕਟਰੀਏਟ ਵਿਖੇ ਡਿਪਟੀ ਕਮਿਸ਼ਨਰ ਵੱਲੋਂ ਮੀਟਿੰਗ ਕੀਤੀ ਗਈ, ਲੇਕਿਨ ਇਸ ਨੂੰ ਆਪਣਾ ਵਪਾਰੀਆਂ ਨੇ ਨਕਾਰਦੇ ਹੋਏ ਕਿਹਾ ਕਿ ਜੋ ਡਿਪਟੀ ਕਮਿਸ਼ਨ ਕਮਿਸ਼ਨਰ ਵੱਲੋਂ ਫੈਸਲਾ ਲਿਆ ਗਿਆ ਸੀ ਉਸ ਨੂੰ ਆਪਣਾ ਸਿਰੇ ਤੋਂ ਨਕਾਰਦੇ ਹਾਂ ਅਤੇ ਸਾਡੇ ਵੱਲੋਂ ਪੰਦਰਾਂ ਅਗਸਤ ਨੂੰ ਪੂਰੀ ਤਰ੍ਹਾਂ ਬਾਜ਼ਾਰ ਬੰਦ ਰੱਖੇ ਜਾਣਗੇ। ਉਹਨਾਂ ਕਿਹਾ ਕਿ ਜੋ ਡਿਪਟੀ ਕਮਿਸ਼ਨਰ ਵੱਲੋਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਪੰਦਰਾਂ ਦਿਨਾਂ ਦਾ ਉਹਨਾਂ ਨੇ ਸਮਾਂ ਮੰਗਿਆ ਅਤੇ ਉਹਨਾਂ ਦਾ ਜੋ ਵੀ ਇੱਥੇ ਗੱਡੀਆਂ ਉਹ ਹੁਣ ਆਪਣਾ ਪੰਦਰਾਂ ਦਿਨ ਟੋ ਨਹੀਂ ਹੋਣੀਆਂ, ਤਾਂ ਉਹਨਾਂ ਇਸ ਨੂੰ ਲੈ ਕੇ ਕਿਹਾ ਕਿ ਜਾਂ ਤਾਂ ਸਾਨੂੰ ਲਿਖਤੀ ਰੂਪ ਦੇ ਵਿੱਚ ਦਿੱਤਾ ਜਾਵੇ, ਨਹੀਂ ਤਾਂ ਸਾਡੇ ਵੱਲੋਂ ਇਹ ਫੈਸਲੇ ਨੂੰ ਅਸੀਂ ਨਾਮਨਜ਼ੂਰ ਕਰਦੇ ਹਾਂ। ਅਤੇ ਉਹਨਾਂ ਵੱਲੋਂ ਪੰਦਰਾਂ ਅਗਸਤ ਨੂੰ ਬਾਜ਼ਾਰ ਬੰਦ ਕਰਨ ਦਾ ਫਿਰ ਵੀ ਐਲਾਨ ਕੀਤਾ ਅਤੇ ਨਾਲ ਉਹਨਾਂ ਨੇ ਵੀ ਆਖਿਆ ਕਿ ਹੁਣ ਪੰਦਰਾਂ ਦਿਨ ਸਾਡੇ ਵੱਲੋਂ ਲਗਾਤਾਰ ਬਠਿੰਡਾ ਦੇ ਫਾਇਰਬਰਡ ਚੌਂਕ ਵਿਖੇ ਲਗਾਤਾਰ ਇੱਥੇ ਆਪਣਾ ਧਰਨਾ ਦਿੱਤਾ ਜਾਵੇਗਾ। ਜੀ ਸਰ, ਕੀ ਨਾਮ ਹੈ ਤੁਹਾਡਾ, ਕੀ
ਜੀਵਨ ਗੋਇਲ ਜੀ, ਪ੍ਰਧਾਨ ਵਪਾਰ ਮੰਡਲ ਬਠਿੰਡਾ ਜੀ।
ਕੀ ਮਾਮਲਾ ਜਿੱਥੇ ਮੀਟਿੰਗ ਕਾਹਦੀ ਹੋਈ?
ਮਾਮਲਾ ਹੋਇਆ ਸੀ ਵੀ ਕੋਈ ਤੁਹਾਡੇ ਨਾਲ ਅਸੀਂ ਸੈਟਲਮੈਂਟ ਕਰਦੇ ਹਾਂ ਜਾਂ ਕੋਈ ਠੇਕੇ ਬਾਰੇ ਸਾਨੂੰ ਦੱਸੋ ਕੀ ਤਕਲੀਫ ਹੈ। ਉਹ ਸਾਰੀਆਂ ਤਕਲੀਫਾਂ ਦੱਸੀਆਂ ਕਿ ਕਰਕੇ ਤੇ ਜਿਹੜੀਆਂ ਸਾਡੀਆਂ ਤਕਲੀਫਾਂ ਸੀ ਜੈਨੂਅਨ, ਇਹਨਾਂ ਨੇ ਐਗਰੀ ਵੀ ਕੀਤਾ, ਹਾਂ ਤੁਹਾਡੀਆਂ ਤਕਲੀਫਾਂ ਠੀਕ ਹੈ, ਪਰ ਸਾਡੀ ਜਿਹੜੀ ਮੰਗ ਹੈ ਕਿ ਠੇਕਾ ਕੈਂਸਲ ਕੀਤਾ ਜਾਵੇ। ਇਹ ਇਸ ਗੱਲ ਤੇ ਇਹਨਾਂ ਨੇ ਪੰਦਰਾਂ ਦਿਨਾਂ ਦਾ ਟਾਈਮ ਦਿੱਤਾ ਵੀ ਅਸੀਂ ਸਸਪੈਂਸ਼ਨ ਕਰਦੇ ਹਾਂ ਠੇਕੇ ਨੂੰ, ਉਸ ਤੋਂ ਬਾਅਦ ਅਸੀਂ ਕੈਂਸਲ ਕਰ ਦਾਂਗੇ, ਪਰ ਜਿਹੜੀ ਇਹ ਗੱਲ ਸਾਨੂੰ ਮਨਜ਼ੂਰ ਨਹੀਂ ਹੈ।
ਅੱਜ ਕੀ ਹੋਇਆ ਸਰ?
ਹੁਣ ਬੰਦ, ਹੁਣ ਜਿਹੜਾ ਪੰਦਰਾਂ ਦਾ ਬੰਦ ਉਹ ਬੰਦ ਰਹੇਗਾ?
ਉਹ ਬੰਦ ਰਹੂਗਾ ਜੀ, ਫਿਲਹਾਲ ਬੰਦ ਰਹੂਗਾ। ਹੁਣ ਸਾਡੀ ਮੀਟਿੰਗ ਹੈਗੀ, ਉਸ ਤੋਂ ਬਾਅਦ ਅਸੀਂ ਵਿਚਾਰ ਕਰਦੇ ਹਾਂ, ਫਿਲਹਾਲ ਬੰਦ ਹੀ ਹੈ ਜੀ।
ਕੀ ਆਸ਼ਵਾਸਨ ਦਵਾਇਆ ਡੀਸੀ ਸਾਹਿਬ ਨਾਲ ਮੀਟਿੰਗ ਹੋਈ
ਡੀਸੀ ਸਾਹਿਬ ਨੇ ਆਸ਼ਵਾਸਨ ਦਵਾਈ, ਮੈਂ ਪੰਦਰਾਂ ਦਿਨਾਂ ਦਾ ਇਹਨਾਂ ਨੂੰ ਸਸਪੈਂਡ ਕਰ ਦਾਂਗਾ ਪੰਦਰਾਂ ਦਿਨਾਂ ਵਾਸਤੇ, ਉਸ ਤੋਂ ਬਾਅਦ ਮੈਂ ਸਟੱਡੀ ਕਰੂੰ, ਜਿਹੜੀਆਂ ਇਹਨਾਂ ਦੀਆਂ ਕਮਜ਼ੋਰੀਆਂ ਉਹ ਦੂਰ ਕਰ ਦੇਣਗੇ ਤੇ ਉਸ ਤੋਂ ਬਾਅਦ ਕੀ ਹੋਣਾ, ਇਹੀ ਬਾਹਾਂ ਉਹੀ ਘੋੜਾ ਉਵੇਂ ਚੱਲੀ ਜਾਊਗਾ।
ਹਾਂਜੀ ਸੋਨੂ ਜੀ, ਕੀ ਅੱਜ ਤੁਹਾਡੀ ਮੀਟਿੰਗ ਸੀਗੀ, ਤੋਂ ਲੈ ਕੇ ਕੀ ਰਿਜ਼ਲਟ?
ਕੀ ਨਾਮ ਹੈ ਸਭ
ਜੀ, ਮੈਂ ਸੋਨੂ ਮਹੇਸ਼ਵਰੀ ਬਠਿੰਡਾ ਤੋਂ।
ਯਾਰ ਸੈਂਟਰ ਹੈ ਨਹੀਂ, ਬਿਲਕੁਲ ਸਾਈਡ ਸੀਗਾ। ਅਸਲ ਆਪਣਾ ਨਾਮ ਦੱਸਦੇ ਹੋਏ ਨਾ ਆਪਣੀ ਜਿਹੜੀ ਅੱਜ ਦੀ ਮੀਟਿੰਗ ਬਾਰੇ।
ਜੀ, ਮੈਂ ਸੋਨੂ ਮਹੇਸ਼ਵਰੀ ਬਠਿੰਡਾ ਤੋਂ। ਅੱਜ ਪਾਰਕਿੰਗ ਵਾਲਾ ਮੁੱਦਾ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਵੀ ਸਾਡੀ ਪੰਦਰਾਂ ਅਗਸਤ ਬੰਦ ਦੀ ਕਾਲ ਹੈ, ਉਸ ਦੇ ਰਿਗਾਰਡਿੰਗ ਅੱਜ ਡੀਸੀ ਸਾਹਿਬ ਵੱਲੋਂ ਵਪਾਰੀਆਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਸੀਗੀ। ਸਾਡੇ ਅੱਡ ਅੱਡ ਬਾਜ਼ਾਰਾਂ ਦੇ ਵਿੱਚੋਂ ਇੱਕ ਇੱਕ ਦੋ ਦੋ ਨੁਮਾਇੰਦੇ ਜਿਹੜੇ ਅੱਜ ਇੱਥੇ ਅਸੀਂ ਇਕੱਠੇ ਹੋਏ ਸੀਗੇ।
ਉਹਨਾਂ ਨੇ ਅੱਜ ਸਾਰੇ ਠੇਕੇ ਦੀ ਨਿਯਮ ਸ਼ਰਤਾਂ ਪੜ੍ਹੀਆਂ, ਦੇਖਿਆ, ਬਹੁਤ ਸਾਰੇ ਜਿਹੜੇ ਉਹਨਾਂ ਨੇ ਵਾਇਲੇਸ਼ਨ ਉਹਦੇ ਵਿੱਚ ਕੀਤੇ ਹੋਏ ਸੀਗੇ ਤੇ ਡੀਸੀ ਸਾਹਿਬ ਨੇ ਉਹ ਵਾਇਲੇਸ਼ਨ ਦੇਖਦੇ ਹੋਏ ਉਹਨਾਂ ਨੂੰ ਤੇ ਲੋਕਾਂ ਦਾ ਜਿਹੜਾ ਹੈਗਾ ਵਿਦਰੋਹ ਦੇਖਦੇ ਹੋਏ ਪੰਦਰਾਂ ਦਿਨਾਂ ਦੇ ਵਾਸਤੇ ਉਹਨਾਂ ਦਾ ਜਿਹੜਾ ਇਹ ਟੋਇੰਗ ਵਾਲਾ ਸਿਸਟਮ ਹੈਗਾ, ਉਹ ਸਸਪੈਂਡ ਕਰਨ ਦੇ ਇੱਥੇ ਆਰਡਰ ਕਰਤੇ ਹੈਗੇ ਹੈ ਵੀ ਉਹ ਪੰਦਰਾਂ ਦਿਨ ਤੱਕ ਕੋਈ ਵੀ ਕਿਸੇ ਵਹੀਕਲ ਨੂੰ ਟੋ ਨਹੀਂ ਕਰੂਗਾ। ਫਰਦਰ ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਹੈਗਾ ਕਿ ਪੰਦਰਾਂ ਦਿਨਾਂ ਤੋਂ ਬਾਅਦ ਜਿਹੜੀਆਂ ਇਹਨਾਂ ਦੀ ਕਮੀਆਂ ਪੇਸ਼ੀਆਂ ਹੈਗਾ, ਉਸ ਆਧਾਰ ਤੇ ਜਿਹੜਾ ਕਾਨੂੰਨੀ ਪ੍ਰੋਸੈਸ ਹੈਗਾ ਵੀ ਸਾਨੂੰ ਪਹਿਲਾਂ ਨੋਟਿਸ ਭੇਜਣਾ ਪੈਂਦਾ ਹੈਗਾ, ਉਸ ਤੋਂ ਬਾਅਦ ਅਸੀਂ ਇਹਦਾ ਜਿਹੜਾ ਟੈਂਡਰ ਹੈਗਾ ਉਹ ਪੱਕੇ ਤੌਰ ਤੇ ਕੈਂਸਲ ਕਰ ਦਾਂਗੇ। ਲੇਕਿਨ ਸਾਨੂੰ ਕਿਸੇ ਨੂੰ ਵੀ ਇਹ ਲਈ ਮੰਗ ਮਨਜ਼ੂਰ ਨਹੀਂ। ਅਸੀਂ ਡੀਸੀ ਸਾਹਿਬ ਨੂੰ ਸਾਫ਼ ਦੋ ਟੁੱਕ ਕਹਿਤਾ ਸੀਗਾ ਵੀ ਜਦੋਂ ਤੱਕ ਹ- ਸਾਡੇ ਹੱਥ ਦੇ ਵਿੱਚ ਲਿਖਿਆ ਹੋਇਆ ਨਹੀਂ ਆਂਦਾ ਵੀ ਟੋ ਵੈਨਾਂ ਬੰਦ ਵਾਲਾ, ਤੇ ਉਦੋਂ ਤੱਕ ਅਸੀਂ ਕੁਝ ਨਹੀਂ ਕਰ ਸਕਦੇ। ਹਾਲਾਂਕਿ ਸਾਨੂੰ ਡੀਸੀ ਸਾਹਿਬ ਨੇ ਵੀ ਦੱਸਿਆ ਕਿ ਜੇਕਰ ਅਸੀਂ ਇਸ ਤਰ੍ਹਾਂ ਕਰਦੇ ਹੈਗੇ ਆ ਤਾਂ ਉਹ ਕੋਰਟ ਦੇ ਵਿੱਚੋਂ ਸਟੇ ਲੈ ਕੇ ਆ ਸਕਦਾ ਹੈਗਾ, ਕਿਉਂਕਿ ਇਹ ਨੋਟਿਸ ਜਿਹੜੇ ਜਾਰੀ ਕਾਨੂੰਨੀ ਤੌਰ ਦੇ ਉੱਤੇ ਕਰਨੇ ਜ਼ਰੂਰੀ ਹੁੰਦੇ ਆ। ਲੇਕਿਨ ਸਾਨੂੰ ਸਾਰੇ ਬਾਜ਼ਾਰਾਂ ਦੇ ਵੱਲੋਂ ਸਾ- ਅਸੀਂ ਵੀ ਜਿਹੜੇ ਇੱਥੇ ਆਏ ਆ ਨਾ, ਸਾਡੇ ਵੀ ਹੱਥ ਬੰਨੇ ਹੋਏ ਆ। ਸਾਡੇ ਪਿੱਛੇ ਪੰਜ ਸੌ ਪੰਜ ਸੌ ਬਾਜ਼ਾਰਾਂ ਦੀ ਉਮੀਦ ਹੈ। ਇੱਕ ਇੱਕ ਬੰਦਾ ਇੱਕ ਇੱਕ ਮਾਰਕੀਟ ਦੇ ਵਿੱਚ ਉੱਠ ਕੇ ਆਇਆ ਹੈਗਾ ਜੀ, ਤੇ ਅਸੀਂ ਇਸ ਕਰਕੇ ਫੈਸਲਾ ਨਹੀਂ ਲੈ ਸਕਦੇ ਕਿਉਂਕਿ ਸਾਡਾ ਤਾਂ ਆਲਰੇਡੀ ਪਹਿਲਾਂ ਹੀ ਫੈਸਲਾ ਸਾਨੂੰ ਲੋਕਾਂ ਨੇ ਦਿੱਤਾ ਹੋਇਆ ਹੈ। ਅਸੀਂ ਜੁੱਤੀਆਂ ਨਹੀਂ ਖਾਣੀਆਂ ਜੀ ਲੋਕਾਂ ਦੀਆਂ ਜਾ ਕੇ, ਅਸੀਂ ਬਾਜ਼ਾਰ ਦੇ ਵਿੱਚ ਮੂੰਹ ਦਿਖਾਣਾ ਆਪਦਾ।
ਕੀ ਲੱਗ ਰਿਹਾ ਪੰਦਰਾਂ ਤਰੀਕ ਨੂੰ ਜਿਹੜਾ ਹੈਗਾ?
ਹੁਣ ਕੀ ਹੋਇਆ
ਨਹੀਂ ਜੀ ਨਹੀਂ, ਅਸੀਂ ਸਾਡਾ ਆਪਦਾ ਕੰਟੀਨਿਊ ਰੱਖਾਂਗੇ, ਪਰ ਡੀਸੀ ਸਾਹਿਬ ਨੇ ਜਿਵੇਂ ਉਹਨਾਂ ਦਾ ਪੰਦਰਾਂ ਦਿਨ ਲਈ ਸਸਪੈਂਡ ਕੀਤਾ ਹੈਗਾ, ਤਾਂ ਜਿਵੇਂ ਅਸੀਂ ਸੋਚ ਰਹੇ ਸੀ ਵੀ ਕੰਟੀਨਿਊ ਕਿੰਨੇ ਕੁ ਦਿਨ ਧਰਨਾ ਰਹੂਗਾ, ਅਸੀਂ ਮੀਡੀਆ ਦੇ ਵਿੱਚ ਕੀ ਜਵਾਬ ਦੇਵਾਂਗੇ ਜਾਂ ਆਪਣੇ ਵਪਾਰ ਮੰਡਲ 'ਚ ਕੀ ਜਵਾਬ ਦੇਵਾਂਗੇ, ਤਾਂ ਸਾਨੂੰ ਅੱਜ ਉਸ ਗੱਲ ਦਾ ਜਵਾਬ ਮਿਲ ਗਿਆ ਵੀ ਹੁਣ ਅਸੀਂ ਪੰਦਰਾਂ ਦਿਨ ਤੱਕ ਧਰਨਾ ਰੱਖਣਾ ਹੈਗਾ, ਕਿਉਂਕਿ ਪੰਦਰਾਂ ਦਿਨ ਉਹ ਸਸਪੈਂਡ ਰਹੂਗਾ। ਪੰਦਰਾਂ ਦਿਨ ਤੱਕ ਅਸੀਂ ਆਪਦਾ ਧਰਨਾ ਜਾਰੀ ਰੱਖਾਂਗੇ, ਫਿਰ ਦੇਖਾਂਗੇ ਉਸ ਤੋਂ ਬਾਅਦ ਅਗਲਾ ਕੀ ਪ੍ਰੋਸੈਸ ਹੈ। ਜੇ ਫੇਰ ਲੰਬਾ ਪੈਂਦਾ, ਅਸੀਂ ਆਪਦਾ ਧਰਨਾ ਫੇਰ ਜਾਰੀ ਕਰ ਦਿਆਂਗੇ ਜੀ।
ਬੰਦ ਦਾ ਕੀ ਪ੍ਰੋਗਰਾਮ ਹੋਏਗਾ? ਬੰਦ
ਬੰਦ ਤਾਂ ਰਹੂਗਾ ਹੀ ਰਹੂਗਾ।
ਕਿੰਨੇ ਦਿਨ ਬੰਦ ਰਹੂਗਾ? ਪੰਦਰਾਂ?
ਪੰਦਰਾਂ ਅਗਸਤ ਵਾਲੇ ਦਿਨ ਤਾਂ ਬੰਦ ਰਹੂਗਾ ਜੀ। ਉਸ ਦਿਨ ਸਾਰਾ ਬਠਿੰਡਾ ਬੰਦ ਕਰਕੇ ਧਰਨਾ ਦਿੱਤਾ ਜਾਊਗਾ, ਲੇਕਿਨ ਜਿਹੜਾ ਉਸ ਤੋਂ ਬਾਅਦ ਜਿਹੜਾ ਉਹ ਧਰਨਾ ਹੈਗਾ ਫਾਇਰ ਬ੍ਰਿਗੇਡ ਚੌਂਕ ਦੇ ਉੱਤੇ, ਉਹ ਕੰਟੀਨਿਊ ਹੀ ਜਾਰੀ ਰਹੂਗਾ। ਲੰਗਰ ਵਗੈਰਾ ਸਾਰਾ ਕੁਝ ਚੱਲੂਗਾ ਉੱਥੇ, ਧਰਨਾ ਉਹ ਜਾਰੀ ਰਹੂਗਾ ਜੀ।
ਠੀਕ ਹੈ।